ਗਿਲਾਏ ਮਹੀਨੇ ਦੀ ਵਿੱਚ ਜਿਹੜੀ ਇੱਕ ਐਨ ਆਰ ਆਈ ਲੇਡੀ ਸੀ ਰੁਪਿੰਦਰ ਕੌਰ ਕਿਲਾ रायपुर ਪਿੰਡ ਤੋਂ ਗਾਇਬ ਹੋ ਗਈ ਸੀ ਤੇ ਉਹਦੀ ਖਬਰ ਇਤਲਾਸ ਨੂੰ ਆਈ ਸੀਗੀ surjit singh ਵੱਲੋਂ ਜਿਹਦੇ ਘਰ ਦੇ ਵਿੱਚ ਇਹ ਰਹਿ ਰਹੀ ਸੀ surjit singh ਨੇ ਖਬਰ ਦਿੱਤੀ ਸੀ ਕਿ ਇਹ ਗਾਇਬ ਹੈ ਤੇ ਇਹਦੀ ਪੜਤਾਲ ਕੀਤੀ ਜਾਵੇ ਕਿ ਕਿਵੇਂ ਕਿੱਥੇ ਹੈ ਪਾਲ ਕੀਤੀ ਜਾਵੇ ਸੋ ਸਾਡੀ ਪੁਲਿਸ ਉਸ ਤੋਂ ਤੋਂ ਕਾਫੀ ਨੇਲੋ ਥਾਣਾ ਤੇ ਸਾਡੇ ਡੀਐਸਪੀ ਸਾਹਿਬ ਨੇ ਬੜੀ ਮਿਹਨਤ ਕੀਤੀ ਤੇ ਕੋਈ ਸੀਕ੍ਰੀਟ ਇਨਫੋਰਮੇਸ਼ਨ ਤੋਂ ਸਾਨੂੰ ਪਤਾ ਚੱਲਿਆ ਕਿ ਇਹਦੇ ਘਰ ਤੇ ਇੱਕ ਮਾਮਲਾ ਹੈਗਾ ਇਹ ਘਰਚੀ ਸੀ ਜਦੋਂ ਮਾਰੀ ਗਈ ਫਿਰ ਉਹ ਚਲੋ ਇਸ ਤੇ ਵੀ ਚਲਦੇ ਚਲਦੇ ਫਿਰ ਗੱਲ ਕਲੀਅਰ ਹੋਈ ਕਿ ਇਹ ਸੁਰਜੀਤ ਸਿੰਘ ਜਿਹੜਾ ਕਿ ਇੱਕ ਟਾਈਪਿਸਟ ਹੈ ਕੋਰਟ ਦੇ ਵਿੱਚ ਉਹਦੇ ਕੋਲੇ ਰਹਿੰਦੀ ਸੀ ਔਰ ਇਹਨੂੰ ਮਿਲਾਇਆ ਸੀਗਾ ਇੱਕ ਚਰਨਜੀਤ ਨਾਮ ਦਾ ਬੰਦਾ ਜਿਹੜਾ ਹੈ ਇਹਦੇ ਨਾਲ ਜਿਹਦੇ ਨਾਲ ਇਹਦੇ ਸੰਬੰਧ ਸੀਗੇ ਲੇਡੀ ਦੇ ਉਹ ਇਹਦੇ ਨਾਲ ਵਿਆਹ ਕਰਾਣਾ ਚਾਹੁੰਦਾ ਸੀ ਚਰਨਜੀਤ ਚਰਨਜੀਤ ਰਹਿੰਦਾ ਉਥੇ ਯੂਕੇ ਸੀ ਪਰ ਇਹ ਲੇਡੀ ਰੁਪਿੰਦਰ ਕਿਉਂਕਿ ਇਹਦੇ ਆਪਦੀ ਰਿਕੁਐਸਟ ਰਿਸ਼ਤੇਦਾਰਾਂ ਨਾਲ ਐਨ ਆਰ ਆਈ ਥਾਣੇ ਦੇ ਵਿੱਚ ਕੇਸ ਚੱਲਦਾ ਸੀ ਜਿਹਦੇ ਚ ਇਹ ਪੀਓਵੀ ਸੀ ਤੇ ਉਸੇ ਕਾਰਵਾਈ ਦੇ ਸਬੰਧ ਦੇ ਵਿੱਚ ਕੋਰਟ ਦੇ ਵਿੱਚ ਇਹਦਾ ਆਣਾ ਜਾਣਾ ਸੀ ਸੋ ਕੋਰਟ ਦੇ ਵਿੱਚ ਹੀ ਜਿਹੜਾ ਸਰਦੀਪ ਸਿੰਘ ਨੂੰ ਇਹਨੇ ਚਰਨਜੀਤ ਨੇ ਮਿਲਾਇਆ ਸੀ ਇਹਨੂੰ ਉਹ ਪੈਸੇ ਵੀ ਦਿੰਦੇ ਸੀ ਥਰੂ ਉਹਦੇ ਤੇ ਉਹਦੇ ਘਰੇ ਇਹ ਰਹਿੰਦੀ ਉਸ ਤੋਂ ਬਾਅਦ ਜਦੋਂ ਇਹ ਚੱਲਦਾ ਰਿਹਾ ਕਿ ਜਿੰਨੀ ਦੇਰ ਇਹ ਰੁਪਿੰਦਰ ਕੌਰ ਇਹਨਾਂ ਨੂੰ ਪੈਸੇ ਦਿੰਦੀ ਰਹੀ ਔਰ ਇਹਨੂੰ ਉਹਦੇ ਸਾਹਮਣੇ ਚੱਲਦੇ ਰਹੇ ਚੱਲਦੀ ਰਹੀ ਓਨੀ ਦੇਰ ਠੀਕ ਚੱਲਦੇ ਰਹੇ ਫਿਰ ਚਰਨਜੀਤ ਨੇ ਇਹਨੂੰ ਵਿਆਹ ਕਰਾਣ ਤੋਂ ਮਨਾ ਕਰਤਾ ਉਸਤੇ ਚੱਕਰ ਦੇ ਵਿੱਚ ਇਹਨੇ ਫਿਰ ਜਦੋਂ ਇਹਨੂੰ ਕਿਹਾ ਕਿ ਤੁਸੀਂ ਮੇਰੀ ਵਰਤੋਂ ਮੈਨੂੰ ਵਰਤਿਆ ਤੇ ਉਹ ਉਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਤੇ ਫਿਰ ਚਰਨਜੀਤ ਨੇ ਇਹਨੂੰ ਸੁਰਜੀਤ ਨੂੰ ਕਿਹਾ ਕਿ ਜੇ ਤੂੰ ਇਹਨੂੰ ਖਤਮ ਕਰਦੇ ਇੱਥੇ ਨਹੀਂ ਤਾਂ ਸਾਨੂੰ ਖਰਾਬ ਕਰੋਗੀ ਆਪਾਂ ਨੂੰ ਤੁਸੀਂ ਇਹਨੂੰ ਖਤਮ ਕਰਦੇ ਇਹਨੂੰ ਤੇ ਮੈਂ ਤੈਨੂੰ 50 ਲੱਖ ਰੁਪਏ ਦੇਵਾਂਗਾ ਤੇ ਤੈਨੂੰ ਨਾਲੇ ਬਾਹਰ ਬੁਲਾ ਲਾਂਗਾ ਸੋ ਫਿਰ ਅਸੀਂ ਸੁਰਜੀਤ ਨੂੰ ਸਾਡੀ ਪੁਲਿਸ ਨੇ ਫੜ ਲਿਆ ਤੇ ਉਹਦੀ ਫਿਰ ਇੰਟੈਰੋਗੇਸ਼ਨ 'ਚ ਇਹ ਗੱਲ ਸਾਹਮਣੇ ਆਈ ਕਿ 12 ਜੁਲਾਈ ਨੂੰ بیسਬਾਲ ਬੈਟ ਦੇ ਨਾਲ ਇਹਨੇ ਉਹਨੂੰ ਮਾਰਿਆ ਮਾਰ ਕੇ ਉਹਤੇ ਫਿਰ ਬੋਰੀ ਰੱਖੀ ਹੋਈ ਸੀ ਨਾਲੇ ਬੋਰੀਜ਼ ਇੰਤਜ਼ਾਮ ਪਹਿਲਾਂ ਹੀ ਮਤਲਬ ਇਹਨੇ ਰੱਖਿਆ ਹੋਇਆ ਸੀ ਸਾਰਾ ਉਲੇ ਵਗੈਰਾ ਰੱਖੇ ਹੋਏ ਸੀ ਤੇ ਉਸੇ ਘਰ ਦੇ ਅੰਦਰ ਹੀ ਇਹਨੂੰ ਸਾੜਤਾ ਸਾੜ ਕੇ ਜਿੰਨਾ ਕਿ ਤੁਹਾਨੂੰ ਪਤਾ ਪੋਸੀਬਲ ਸੀਗੇ ਨੇ ਸਾੜ ਕੇ ਉਹ ਹੱਡੀਆਂ ਜਿੰਨੀਆਂ ਇਕੱਠੀਆਂ ਕਰ ਸਕਿਆ ਸੀ ਤੇ ਨਾਲ ਸੂਏ ਦੇ ਵਿੱਚ ਜਿਹਨੇ ਸਿੱਟ ਦਿੱਤੀਆਂ ਉਹ ਹੁਣ ਸਾਰਾ ਕੁਝ ਬੜੀ ਮਿਹਨਤ ਨਾਲ ਸਾਡੀ ਪੁਲਿਸ ਨੇ ਉਹ ਹੱਡੀਆਂ ਵੀ ਜਿਹੜੀਆਂ ਪੁਲਿਸ ਇੱਤੇ ਸੀਗੇ ਉਹ ਵੀ ਰਿਕਵਰ ਕਰ ਲਿਆ ਤੇ ਮੋਬਾਈਲ ਜਿਹੜਾ ਤੋੜਿਆ ਸੀਗਾ ਉਹ ਐਵੀਡੈਂਸ ਖਤਮ ਕਰਨ ਨਾਲ ਤੇ ਉਹ ਵੀ ਰਿਕਵਰ ਕਰ ਲਿਆ ਹਥੌੜੀ ਵੀ ਕਵਰ ਰਿਕਵਰ ਕਰ ਲੀਆ ਇਹਦੇ ਨਾਲ ਉਹ ਉਹਨੂੰ ਅ ਸਪਰਸ਼ ਵਗੈਰਾ ਭੰਨਿਆ ਸੀ ਤੇ ਕਰਕੇ ਉਹਨੂੰ ਫਿਰ ਕਿਉਂਕਿ ਫਿਰ ਉਹਨੂੰ ਉਹਨੇ ਸੀਗਾ ਕਿ ਅੰਦਰੋਂ ਸਾਰਾ ਕਮਰਾ ਵੀ ਸੜ ਗਿਆ ਸੀ ਕੋਲਿਆਂ-ਗੋਲਿਆਂ ਨਾਲ ਤੇ ਉਹਦੀ ਉਹਨੇ ਫਿਰ ਸਾਰਾ ਉਹਨੂੰ ਸਾਫ਼ ਸੁੱਕਾਇਆ ਕਿਉਂਕਿ ਉਹਦੇ ਪਰਿਵਾਰ ਵਾਲੇ ਤੇ ਹੋਰ ਲੋਕਾਂ ਨੇ ਜਦੋਂ ਵਾਪਸ ਆਣਾ ਸੀਗੇ ਸਾਰੇ ਜਿਹੜੇ ਐਵੀਡੈਂਸ ਨੂੰ ਖਤਮ ਕਰਨ ਵਾਸਤੇ ਪੇਂਟਿੰਗ ਵਗੈਰਾ ਸਾਰਾ ਕੁਝ ਕੀਤੀ ਤੇ ਜਿਹੜਾ ਗੱਦਾ ਸੜਿਆ ਹੋਇਆ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਤੇ ਹੁਣ ਸਾਰਾ ਉਹ ਸਾਡੇ ਕੋਲੇ ਸਰਜੀਤ ਦਾ ਫੜ ਲਿਆ ਰਨਜੀਤ ਆਫ ਕੌਰਸ ਬਾਦ ਹੈਗਾ ਜੀ ਉਹ ਦੋਨੋਂ ਨਾਮ ਯਾਦ ਹੋ ਗਏ